ਸਾਡੇ ਘਰੇ ਆਏ ਸੀ ਜੀ ਗੈਸਟ, ਆਪਾਂ ਬਣਾਉਣ ਲੱਗੇ ਹਾਂ ਜੀ ਪਕੌੜੇ, ਉਹ ਵੀ ਸਿਰਫ ਦੋ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣੇ ਆ। ਤੇ ਦੇਖਿਓ ਤੁਸੀਂ ਸਾਰੀ ਵੀਡੀਓ ਨੂੰ, ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ। ਤੇ ਆਪਾਂ ਸਭ ਤੋਂ ਪਹਿਲਾਂ ਲਿਆ ਜੀ ਕੜਾਈ ਵਿੱਚ ਤੇਲ, ਤੇ ਇਹ ਮਿਕਸਚਰ ਹੈਗਾ ਵਾ, ਇਹਨੂੰ ਆਪਾਂ ਕੁਛ ਵੀ ਨਹੀਂ ਪਾਉਣਾ, ਸਿਰਫ ਆਪਾਂ ਪਾਣੀ ਪਾ ਕੇ ਘੋਲਣਾ ਵਾ। ਤੇ ਇਹ ਆਪਾਂ ਅੱਧਾ ਪੈਕਟ ਆਪਾਂ ਮਿਕਸਚਰ ਦਾ ਲੈ ਲਿਆ ਵਾ, ਤੇ ਹੁਣ ਆਪਾਂ ਇਹਨਾਂ ਨੂੰ ਸਿਰਫ ਇੱਕ ਗਲਾਸ ਪਾਣੀ ਪਾ ਕੇ ਘੋਲ ਲੈਣਾ ਵਾ ਜੀ, ਬੈਟਰ ਬਣਾ ਲਵਾਂਗੇ। ਹੁਣ ਇਹ ਆਪਣਾ ਵੇਖੋ ਬੈਟਰ ਬਣ ਕੇ ਤੇ ਤਿਆਰ ਹੋ ਗਿਆ ਵਾ। ਤੇ ਹੁਣ ਆਪਾਂ ਇਹਨੂੰ ਦਸ ਮਿੰਟ ਲਈ ਰੈਸਟ ਤੇ ਰੱਖਾਂਗੇ, ਤੇ ਦਸ ਮਿੰਟ ਬਾਅਦ ਹੁਣ ਆਪਾਂ ਇਹਨਾਂ ਦੇ ਜੀ ਪਕੌੜੇ ਬਣਾਵਾਂਗੇ। ਥੋੜ੍ਹਾ ਜਿਹਾ ਬੈਟਰ ਨੂੰ ਆਪਾਂ ਹੁਣ ਕੜਾਈ ਵਿੱਚ ਪਾ ਕੇ ਨਾ ਚੈੱਕ ਕਰਦੇ ਹਾਂ ਕਿ ਆਪਣਾ ਤੇਲ ਗਰਮ ਹੋ ਚੁੱਕਿਆ ਵਾ। ਹਾਂਜੀ, ਆਪਾਂ ਤੇਲ ਹੁਣ ਗਰਮ ਆ, ਹੁਣ ਆਪਾਂ ਇਹਨਾਂ ਦੇ ਬਣਾਉਣੇ ਆ ਜੀ ਪਕੌੜੇ। ਪਹਿਲਾਂ ਆਪਾਂ ਚਮਚ ਦੀ ਹੈਲਪ ਨਾਲ ਹੀ ਬਣਾਵਾਂਗੇ, ਪਹਿਲਾਂ ਦੇਖਦੇ ਹਾਂ ਕਿਵੇਂ ਬਣਦੇ ਆ ਜੀ। ਹਾਂਜੀ, ਵੇਖੋ ਜੀ, ਇਹ ਬਣ ਕੇ ਪਕੌੜੇ ਤਾਂ ਬਹੁਤ ਸੋਹਣੇ ਤਿਆਰ ਹੋ ਗਏ ਆ, ਔਰ ਉਹ ਵੀ ਕੋਈ ਵੀ ਗੈਸਟ ਆ ਜਾਵੇ ਤੇ ਮਿੰਟੋ ਮਿੰਟ ਹੀ ਬਣ ਜਾਂਦੇ ਆ। ਆਪਾਂ ਕੋਈ ਨਮਕ ਮਿਰਚ ਕੁਛ ਨਹੀਂ ਇਹਨਾਂ ਦੇ ਵਿੱਚ ਪਾਇਆ, ਸਭ ਕੁਛ ਆਲਰੇਡੀ ਇਹਦੇ ਵਿੱਚ ਮਿਕਸ ਹੈਗਾ ਹੀ, ਲਸਣ ਪਿਆਜ਼ ਸਭ ਕੁਛ ਇਹਦੇ ਵਿੱਚ ਹੀ ਮਿਕਸ ਆ, ਕੋਈ ਵੀ ਚੀਜ਼ ਆਪਾਂ ਨੂੰ ਐਕਸਟਰਾ ਪਾਉਣ ਦੀ ਲੋੜ ਨਹੀਂ ਹੈਗੀ। ਪਰ ਹੁਣ ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ, ਹੱਥ ਨਾਲ ਹੀ ਪਕੌੜੇ ਜ਼ਿਆਦਾ ਮਜ਼ਾ ਆਉਂਦਾ ਕੱਢਣ ਦਾ, ਤੇ ਬਹੁਤ ਹੀ ਜਲਦੀ ਬਣ ਕੇ ਮਤਲਬ ਕਿ ਪਕੌੜੇ ਤਿਆਰ ਹੋ ਜਾਂਦੇ ਆ। ਜਿਸ ਤਰ੍ਹਾਂ ਘਰੇ ਕੋਈ ਵੀ ਇੱਕਦਮ ਗੈਸਟ ਆ ਜਾਵੇ, ਕੋਈ ਬਿਨਾਂ ਦੱਸਿਓ ਵੀ ਆਵੇ, ਜਾਂ ਵੈਸੇ ਵੀ ਆਪਾਂ ਛੋਟੀ ਮੋਟੀ ਭੁੱਖ ਲਈ ਠੰਡ ਦੇ ਵਿੱਚ ਜਿਸ ਤਰ੍ਹਾਂ ਵੀ ਬਣਾਉਣੇ ਹੋਣ ਪਕੌੜੇ, ਤੇ ਬਿਲਕੁਲ ਹੀ ਜਲਦੀ ਤਿਆਰ ਹੁੰਦੇ ਨੇ ਦਸ ਮਿੰਟ ਦੇ ਵਿੱਚ। ਸਿਰਫ ਆਪਾਂ ਬੈਟਰ ਨੂੰ ਘੋਲਣਾ ਵਾ, ਕੋਈ ਵੀ ਚੀਜ਼ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਆ। ਤੇ ਵੇਖੋ ਜੀ, ਆਪਣੇ ਪਕੌੜੇ ਬਣ ਕੇ ਰੈਡੀ ਹੋ ਗਏ ਆ, ਕਿੰਨੇ ਸੋਹਣੇ ਬਣੇ ਆ ਤੇ ਕਲਰ ਵੀ ਕਿੰਨਾ ਸੋਹਣਾ ਆਇਆ ਇਹਨਾਂ ਦਾ ਵੇਖੋ। ਤੇ ਨਾਲ ਆਪਾਂ ਹੁਣ ਪਕੌੜੇ ਬਣ ਗਏ ਆ ਤੇ ਆਪਾਂ ਆਪਣੇ ਗੈਸਟ ਨੂੰ ਸਰਵ ਕਰਦੇ ਆ ਜੀ। ਤੇ ਇਹ ਆਪਾਂ ਤੁਹਾਨੂੰ ਦੱਸਦੇ ਆ ਵੀ ਇਹ ਕਿਹੜੀ ਕੰਪਨੀ ਦੇ ਹੈਗੇ ਆ ਪਕੌੜੇ। ਤੇ ਬਾਕੀ ਪਕੌੜੇ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਆ, ਔਰ ਵੈਸੇ ਵੀ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਦੇ ਆ ਵੀ ਕਿੱਦਾਂ ਦੇ ਆ। ਤੇ ਹਾਂਜੀ ਜੀ, ਪਕੌੜੇ ਆਪਣੇ ਬਹੁਤ ਹੀ ਵਧੀਆ ਸੀ, ਜਾਲੀਦਾਰ ਵੇਖੋ ਅੰਦਰੋਂ ਵੀ ਬਣੇ ਆ ਵਿੱਚੋਂ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੇ ਸਾਡੇ ਗੈਸਟ ਨੂੰ ਵੀ ਬਹੁਤ ਪਸੰਦ ਆਏ ਸੀਗੇ ਪਕੌੜੇ, ਤੇ ਸਾਨੂੰ ਪੁੱਛਣ ਦੇ ਕਿ ਦੱਸੋ। ਇਹ ਹੈਗੇ ਆ ਜੀ ਜੀਐਮ ਕੰਪਨੀ ਦਾ ਬੈਟਰ ਸੀ ਜਿਹੜਾ ਬਿਲਕੁਲ ਰੈਡੀ, ਇਹਦੇ 'ਚ ਆਪਾਂ ਕੁਛ ਵੀ ਨਹੀਂ ਪਾਉਣਾ, ਕੋਈ ਨਮਕ ਮਿਰਚ ਜੀਰਾ ਅਜਵਾਇਣ ਆਪਾਂ ਨੂੰ ਕੁਛ ਵੀ ਪਾਉਣ ਦੀ ਲੋੜ ਨਹੀਂ ਹੈਗੀ, ਇਹਦੇ 'ਚ ਸਾਰਾ ਕੁਛ ਹੀ ਮਿਕਸ ਹੈਗਾ ਵਾ। ਤੇ ਅੱਜ ਆਪਾਂ ਮੂੰਗ ਦਾਲ ਦੇ ਪਕੌੜੇ।